ਠੀਕ ਹੈ ਬਾਈ,
ਲੈ ਪਰਾਂ ਹੋਈ ਮੜ ਜਾ, ਆ ਪਰਾਂ ਹੋਈ, ਪਰਾਂ ਹੋਈ।
ਲੋ ਜੀ ਲੋ।
ਉਹ ਠੀਕ
ਪਿੱਛੇ ਕਰ ਫੋਨ, ਪਿੱਛੇ ਕਰ, ਦੂਰ ਕਰ, ਜ਼ੂਮ ਕਰ ਲੈ।
ਆਹ ਲੱਕੜ ਜੀ ਕੋ ਪਾਈ ਆ ਬਾਈ।
ਉਹ ਇਹਦਾ ਫਾਹਾ ਰਹਿਣ ਦੋ ਪਾਏ ਜੱਟਾਂ ਦੇ।
ਨਹੀਂ ਫਾਹਾ ਨਹੀਂ ਹੈਗੀ ਯਾਰ।
ਉਹ ਅਸੀਂ ਲਾ ਲਾਂਗੇ ਆਪਦੀ, ਬਾਹਲਾ ਜੇ ਕਰਦਾ ਕੋਈ ਵੇਖਰਾ ਤੈਨੂੰ ਲਾ
ਨਹੀਂ ਇਹ ਲੱਕੜੀ ਨਹੀਂ, ਮੈਨੂੰ ਪਤਾ ਲੱਗ ਗਿਆ।
ਪਿੱਛੇ ਨੂੰ ਥੋੜਾ।
ਲੈਨੇ ਆ।
ਉਹ ਬੜਾ ਉਹ ਬਹੁਤ ਫਾਹਾ ਨਹੀਂ ਲੈਂਦੀ।
ਉਹ ਕਾ ਤੋਂ ਲੈ ਤੈਨੂੰ ਕੀ
ਘੁੰਮਦੀ ਇਹ ਸਭ ਪਤਾ।
ਨਾ ਆਹ ਕੋ ਪਾਇਆ ਮੈਂ ਕੰਨਾ
ਉਹ ਘੁੱਕਦਾ ਰਹਿੰਦਾ ਇਹ,
ਓਏ ਇਹਦਾ ਜੱਟ ਦਾ ਬਣਵਾ ਕੇ ਆ ਦੇਖ ਯਾਰ, ਖੜ ਜਾ ਇੱਕ ਮਿੰਟ ਦਾ ਮੈਂ ਭੁਲੇਖਾ ਕਰਨ ਲੱਗਾ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਘੁੱਕਦਾ ਰਹਿੰਦਾ, ਫਾਹਾ ਨਹੀਂ ਆਉਂਦਾ ਬੱਕਰੀ ਦਾ, ਗਲ ਨਹੀਂ ਘੁੱਟਿਆ ਜਾਂਦਾ।
ਹਾਂ ਇਹ
ਹੋਰ ਕੋਈ ਇਹਦਾ ਟੂਣਾ ਨਹੀਂ ਕਰਿਆ।
ਨਹੀਂ ਲਾ ਲੈਨੇ ਆ, ਲਾ ਲਈਏ,
ਤੁਸੀਂ ਅੱਕੇ ਦਾ ਗੰਢ ਦੇ ਕੋਲ ਦੂਜੂ ਪਾ ਦਿੰਦੇ ਆ।
ਨਹੀਂ ਕਈ ਲੋਕ ਮਹਾ
ਲਾ ਲਾ ਯਾਰ।
ਚੱਲ ਹੁਣ ਤੂੰ ਬੱਕਰੀ
ਚੱਲ ਕੋਈ ਨੀ।
ਉਹ ਚੁੱਪ ਰਹਿ ਤੂੰ, ਜਿੱਥੇ ਬੋਲਦਾ ਮੈਂ ਸਮਝ ਗਿਆ
ਦੀ ਗੱਲ ਕਰੋ।
ਹੂੰ
ਵੀ ਕਿਤੇ ਮੁੜ ਕੇ ਚੂਸਾ ਲਾਉਂਦੀ ਵਿੱਚ ਚੁੰਗਦੀ ਹੋਵੇ।
ਹਾਂ ਹਾਂ ਹਾਂ
ਲੈ ਬੁੜੀਆਂ ਨੂੰ ਕਿੱਥੇ ਸਿਖਾਉਣਾ, ਸਾਡੇ ਲਾਉ ਗਈਆਂ ਨੇ ਇਹ ਗੱਲਾਂ। ਚੁੰਗਦੀ ਹੁੰਦੀ ਇਹ ਹੁਣ ਨੂੰ ਚੁੰਗ ਜਾਂਦੀ,
ਥੋੜਾ ਪਿੱਛੇ ਹੋ ਜਾਈਏ ਆਪਾਂ, ਪਿੱਛੇ ਥੋੜਾ ਪਿੱਛੇ ਹੋ ਜਾਓ।
ਪਿੱਛੇ ਹੋ ਜਾ ਮਣਾ।
ਦੇਖੋ ਬਾਈ ਥੋੜੇ ਫੱਟਾ ਬੱਕਰੀ
ਇਹ ਪੁਰਾਣੀ ਘੁਲਟੀ ਜੀ ਆ ਉਹ ਜਿਹੜੀ ਪਹਿਲਾਂ ਬੁੜੇ ਪਾਉਂਦੇ ਹੁੰਦੇ ਸੀ 90
ਪਿੱਛੇ ਹੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਉਹ ਕਿੱਧਰ ਵਾਗੇ
ਸਾਲ।
ਆਹੋ ਆਹੋ, ਠੀਕ ਆ ਠੀਕ ਆ।
ਬਾਈ?
ਆਹੋ
ਉਹ ਕਿੱਧਰ ਵਾਗੇ ਭਾਈ?
ਹਾਂ ਹਾਂ,
ਹਾਂਜੀ ਹਾਂਜੀ, ਆ ਦੇ।
ਤੁਹਾਡੀ ਉਹ ਸਹੀ ਹੈ।
ਹਾਂ ਹਾਂ ਹਾਂ,
ਹਾਂਜੀ, ਕੀ ਮੰਗਿਆ?
20,000 ਜੀ।
ਮਗਰ ਬੱਚਾ।
ਵੇਖ ਲੈ ਜੇ 20 ਵਾਲੀ ਹੈ ਤਾਂ।
ਮੈਂ ਤਾਂ ਮੰਗ ਲਿਆ ਮਗਰ ਪੱਠ ਹੈਗੀ ਜੀ।
ਹਾਂ
ਇਹ ਕੁਛ ਹੋਰ ਕਹਿੰਦੇ ਤੇ ਕਹਿੰਦੇ 10 ਕਦੀ ਦਵਾ ਦੇ, ਤਾਂ ਹੀ ਤਾਂ ਮੈਂ ਚੁੱਪ ਕਰ ਗਿਆ ਬੰਦ ਤੇ।
ਹੋਈ ਬਈ ਸਾਈਡ ਤੇ।
ਜੇ 20 ਵਾਲੀ ਤੂੰ ਦੱਸ ਦੇ, 20 ਵਾਲੀ ਆ।
ਥਾਣੇਦਾਰ ਤਾਂ ਹੀ ਲੰਘਦੇ ਹੁੰਦੇ ਆ।
ਜੇ 20 ਵਾਲੀ ਤੂੰ ਦੱਸ ਦੇ, 20 ਵਾਲੀ ਆ।
ਸਰ 20 ਵਾਲੀ ਤਾਂ ਹੈਗੀ ਨਾ,
ਤੇ 10 ਵਾਲੀ ਵੀ ਨਹੀਂ।
ਨਾ 10 ਵਾਲੀ ਇਹ ਬੱਕਰੀ
ਨਾ ਦਸ ਵਾਲੀ ਹੈ ਫਿਰ।
ਚਲੋ ਜਿੰਨੇ ਵੀ
12,000 ਦੀ ਦਿਓ ਜੀ।
ਨਹੀਂ ਹੁੰਦੀ ਨਹੀਂ ਜੀ।
ਕਿਉਂ ਨੰਦਰਾ ਦੇਸੀ ਹੈ,
ਹੈ ਤਾਂ ਹੈਗੀ ਦੇਸੀ ਹੈ ਜੀ।
ਸਿੰਗ ਵੀ ਲਾਹੌਰ ਕੰਨੀ ਜਾਂਦੇ ਨੇ
ਹਾਂ
ਤੇ ਕੰਨ ਵੀ ਛੋਟੇ ਨੇ, ਹਿਸਾਬ ਨਾਲ ਕਰ ਲੈ।
ਮੈਂ ਤਾਂ ਹਿਸਾਬ ਨਹੀਂ ਕਰਦਾ।
12,000 ਦੀ ਉਸ ਕਹਿ ਮਿੱਠੂ ਨੂੰ ਲੋਟ ਕਰ।
ਨਹੀਂ ਹੁੰਦੀ ਨਹੀਂ।
ਠੀਕ ਹੈ ਲਾਉਣੀ ਆਈ ਹੋਰ 12 500 ਰੁਪਏ 12.5 ਦੇ ਦੇ।
ਨਹੀਂ ਹੁੰਦਾ ਨਹੀਂ ਜੀ।
ਉਹ ਕਿੱਥੇ ਹੋਊਗੀ?
ਤਾਂ ਹਣ ਤਾਂ ਨਹੀਂ ਉਹ ਨੀਰਾ ਪਾਉਣੀ।
ਹਾਂ
ਉਹ ਕਿੱਥੇ
2 ਮਿੰਟ ਉਹ ਵੀ ਆਪਣੀ ਵਿਕੀ ਜਾਂਦੀ ਆ।
ਕੋਈ ਮੋੜਾ ਮਾੜਾ ਮੋਟਾ ਕੁਛ ਮਾੜਾ ਤਾਂ 20 20 ਕਰੀ ਜਾਣਾ
18,000 ਦੀ ਬੱਕਰੀ।
ਬੰਦ।
ਹੋਈ ਹੈ।
ਨਹੀਂ ਸੌਂ ਦਾ ਕਾਹਦੀ ਆ ਯਾਰ, ਤੂੰ ਮੁੱਲ ਲਾਓ ਯਾਰ, ਸੌਂ ਕਾਹਦੀ
ਹਾਂ ਤਾਂ ਮੈਂ ਖਾਧੀ ਨਹੀਂ। ਤੂੰ ਆਪ ਹੀ ਕਹੀ ਜਾਂਦਾ।
ਪਿੱਛੇ ਕਰ ਲਾ ਫੋਨ,
ਨਹੀਂ।
ਲੈ ਇਹਦਾ ਅਗਲੇ ਦਾ ਮਾਲ ਹੈ ਨਾ,
ਮੈਂ ਬੱਕਰੀ
13,000 ਦੀ ਬੱਕਰੀ ਦੇ,
ਅਗਲੇ ਦਾ ਮਾਲ ਹੈ, ਵੇਚੇ ਨਾ ਵੇਚੇ ਕੋਈ ਗੱਲ
ਨਹੀਂ ਹੁੰਦੀ ਨਹੀਂ।
ਸਮਾਰ ਕੇ ਕਰਦੇ।
ਨਹੀਂ, ਇਹਦੇ ਚ ਕੀ ਗੁੱਸਾ ਹੈ?
ਮੇਰਾ ਬੈਕ
ਇਹ ਤਾਂ ਦੋ ਜਣੇ ਫਿਰਦੇ ਆ, ਉਹਦੀ ਦਿਹਾੜੀ ਲੈਣੀ ਹੈ ਤੇ ਹਾਂ
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਬਿਹਾਰੀ ਹੈ ਯਾਰ। ਤੁਸੀਂ ਕਾਹਦੇ ਮਾਰੇ ਫਿਰਦੇ?
13 ਦੀ ਬਾਈ।
ਨਹੀਂ ਹੁੰਦੀ।
ਮੈਨੂੰ ਤਾਂ ਐਂ ਲੱਗ ਪੂਰੀ 14 ਲਾ ਦੇ।
ਲਾ ਦੇ।
ਲਾ ਦੇ।
14 ਦੀ ਬੱਕਰੀ ਦੇ।
ਨਹੀਂ ਹੁੰਦੀ, ਨਹੀਂ ਨਹੀਂ ਹੁੰਦੀ।
ਪੂਰੀ 14 ਹੀ ਦਿੰਨੇ, ਹੁਣ ਮੌਕਾ ਸੰਭਾਲ ਲਈ।
ਨਹੀਂ ਗਿਆਨੀ, ਉਹ ਤਾਂ ਤੂੰ ਵੀ ਰਾਹ
ਨਹੀਂ ਨਹੀਂ
ਐ ਨਾ ਗੱਲ ਕਰ ਯਾਰ, ਨਹੀਂ ਨਹੀਂ ਕਹੀ
ਹਾਂ, ਉਹ
ਨਾ ਨਾ
ਜਾਂਦਾ ਯਾਰ।
ਵੀ ਗਰੀਬ ਬੰਦਾ ਹੈ,
ਇੱਕ ਮਿੰਟ,
ਓ ਯਾਰ ਭੀੜ
ਉਹ ਵੀ ਜਵਾਕ ਵਿਚਾਰੇ ਗਰੀਬ ਘਰੋਂ ਆ, ਤਾਂ ਆਪਣਾ ਦਾ
ਇੱਕ ਮਿੰਟ ਬਾਈ, ਖੜ ਜਾ ਬਾਈ,
ਸਹੀ ਗੱਲ ਆ ਬਾਈ ਯਾਰ।
ਓ ਯਾਰ
ਤੁਹਾਡਾ ਫੇਰ
ਉਹ ਵੀ ਗਰੀਬ ਹੈ ਵਿਚਾਰਾ,
ਮੈਨੂੰ ਵੀ ਦਿਸੀ ਜਾਂਦੀ ਮੇਰੀ ਬੱਕਰੀ ਦੇ ਰੁਪਈਏ ਲੱਗੇ ਯਾਰ ਬੰਦੇ।
ਉਹ ਫਿਰ ਤੇਰੀ ਬੱਕਰੀ ਤੇ ਲੱਗਦਾ, ਤੂੰ ਇਹਦੇ ਨਾਲ ਥੋੜਾ ਜਿਹਾ ਤਾਂ ਨੇਮ ਟਾਲ।
ਉਹ ਮਰਵਾਉਣਾ ਥੋੜਾ ਹੀ ਹੈ। ਕਿਉਂ ਜੀ?
ਉਹ ਨੇਮ ਟਾਲੀ ਜਾਊਂ, ਜਦੋਂ ਮੇਰੇ ਟਾਲਣ ਤੇ ਆ ਗਿਆ ਮੈਂ ਟਾਲ ਦੂੰ।
ਖੜ ਜਾ ਤੂੰ ਤਾਂ।
ਬਸ ਸਹੀ ਆ ਬਾਈ, ਸਹੀ ਆ, ਸਹੀ ਆ,
ਯਾਰ ਤੂੰ ਨਹੀਂ ਨਹੀਂ, ਤੂੰ ਨਹੀਂ ਲੈਣਾ ਕਰ
ਪੈਸੇ ਤਾਂ ਬਹੁਤ ਲਾਤੇ ਯਾਰ ਇਹਨੇ ਵੀ।
ਨਹੀਂ, ਕੋਈ ਨਹੀਂ, 16,000।
ਸਹੀ ਆ, ਸਹੀ ਆ।
ਬਹੁਤ ਰੁਪਈਏ ਲਾਤੇ ਤੈਨੂੰ ਲਾਣੇਦਾਰਾ,
ਨਹੀਂ, ਮੈਨੂੰ ਵੀ ਦੇ ਵੀ ਲਈ ਜਾਂਦੇ ਤੁਸੀਂ, ਮੈਂ ਤੈਨੂੰ ਐਂ ਤਾਂ ਨਹੀਂ ਕਿ ਵੀ ਰੁਪਈਏ ਲਾਉਂਦੇ ਤੁਸੀਂ।
ਨਹੀਂ, ਗੱਲ ਜਾਇਜ਼ ਹੈ ਉਹਦੀ ਵੀ, ਉਹ ਰੁਪਏ ਵੀ ਸਹੀ ਲਾਤੇ, ਤੂੰ ਥੋੜਾ ਜਿਹਾ ਤੂੰ ਫਿਰ ਸਾਰਾ ਕੁਝ ਛੱਡ ਕੇ ਆਦੇ ਵੀ ਮੈਂ ਇਦੋਂ ਘੱਟ ਰੁਪਈਆ ਨਹੀਂ ਦੇਣਾ।
ਗਲਤ ਨਹੀਂ ਲਾਉਂਦੇ ਅਸੀਂ। ਉਹ ਵੀ ਗਰੀਬ ਆਦਮੀ ਹੈ, ਮਰਵਾਉਣਾ ਥੋੜਾ ਹੀ ਹੈ।
ਬੱਚਾ ਹੀ ਅੱਕਾ।
ਬੱਚਾ ਇੱਕ ਹੈ,
ਤੂੰ ਐਂ ਦੱਸ ਇਹਨੂੰ ਰਾਜੂ, ਐਂ ਪੁੱਛ ਵੀ ਤੂੰ ਤੇਰਾ ਮਨ ਕੀ ਕਹਿੰਦਾ ਹੈ?
ਬੱਚਾ ਤਾਂ ਹੈਗੀ ਇਹ ਗੱਲ ਯਾਰ।
ਹਾਂ ਵੀ ਇੱਕ ਗੱਲ ਹੀ ਨਿਮੇੜ ਦੇ,
ਇੱਕ ਨਿਮੇੜ ਦੇ, ਇੱਕ
ਆ ਦੱਸ ਦੇ।
ਇੱਕ ਹੀ ਨਿਮੇੜ ਦੇ।
ਨਮੇੜ ਪਰੇ। ਇੱਕ ਹੀ ਦੱਸ।
ਅਸੀਂ ਤਾਂ
ਸੁਣਦਾ ਨੂੰ ਬੋਲੋ ਨਹੀਂ ਸਾਰਾ
ਮੈਂ 18,000 ਦੀ ਬੱਕਰੀ ਸੀ।
ਪੂਰੇ ਦੀ ਦੇਗਾ।
ਸੁਣ ਗਿਆ ਸਾਨੂੰ ਯਾਰ ਪਰਿਵਾਰ।
ਨਹੀਂ ਨਹੀਂ, 18 ਦੀ ਨਹੀਂ,
ਤੂੰ ਦੱਸ ਦੇ ਤਾਊ।
14 ਲਾਇਆ ਤੂੰ, 14.5 ਦੀ ਦੇ ਹੁਣ ਤੈਨੂੰ ਅਖੀਰ।
ਹਾਂ ਜੀ, ਠੀਕ ਹੈ, ਹੱਕ ਦੀ ਗੱਲ ਹੈ ਤੇਰੀ, ਅਸੀਂ ਮੰਨਾਂਗੇ।
ਫੜਾ ਰੱਸਾ ਉਹਨਾਂ ਨੂੰ, ਫੜਾ ਦੇ, ਉਹ ਫੜਾ ਦੇ।
ਨਹੀਂ ਹੁੰਦੀ, ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦੀ।
ਚੱਲ ਨਹੀਂ ਹੁੰਦੀ ਤਾਂ ਠੀਕ ਆ ਬਸ।
ਓਏ ਮੰਨ ਜਾਈਦੀ ਹੁੰਦੀ ਆ ਸਿਆਣੇ ਬੰਦਿਆਂ ਦੀ, ਪੰਚਾਇਤ ਦੀ ਟਾਲੀ ਦੀ ਨਹੀਂ ਹੁੰਦੀ।
ਤੁਹਾਡੀ ਨਹੀਂ ਕੋਈ ਗੱਲ ਨਹੀਂ, ਮੰਨਣ ਨੂੰ ਕੋਈ ਮੰਨੀ ਹੈ, ਮੰਨੀ ਹੈ, ਮੰਨੀ।
ਜੇ ਤੂੰ 500 ਹੋਰ ਵੱਟ ਲੇਗਾ, ਪੰਚਾਇਤ ਨਹੀਂ ਮੋੜਦੀ ਹੁੰਦੀ।
ਮੈਂ ਤਾਂ ਨਹੀਂ ਪੰਚਾਇਤ ਨੂੰ ਕਹਿੰਦਾ ਵੀ ਪੰਚਾਇਤ
ਇਦੋਂ ਉੱਤੇ ਰੇਟ ਨਹੀਂ ਲੱਗਦਾ।
ਫੜਾ ਦੇ ਰੱਸਾ।
ਨਹੀਂ ਮੋੜਨੀ।
ਹਾਂ
ਨਹੀਂ ਮੋੜ।
ਸਾਰੀ ਮੰਡੀ ਚ ਦੇਖ ਲਈ ਤੂੰ।
ਕੋਈ ਨਹੀਂ, ਕੋਈ ਨੀ, ਫਿਰ ਕੀ ਹੋ ਗਿਆ ਯਾਰ ਆਪਾਂ ਨੂੰ।
ਸਹੀ ਲਾਤੇ ਪੈਸੇ।
ਜਿਹੜਾ ਬੋਲੀ ਜਾਂਦਾ।
ਉਹਦਾ ਘਰੇ ਰੱਖਣੀ ਕਰਕੇ ਕਹਿਤਾ।
ਹਾਂ,
ਕੋਈ ਨਹੀਂ, ਕੋਈ
ਦੇ ਦੇ।
ਚੱਲ ਛੱਡ ਰਾਜੂ ਯਾਰ,
ਰੱਖਣੀ ਇਹਨਾਂ ਨੇ ਕੀ ਵਪਾਰ ਥੋੜੀ।
ਉਹ ਸਾਰਾ ਮੂਹਰੇ ਆ ਗਿਆ ਹੁਣ।
ਥੱਲੇ ਬਹਿ ਜਾ, ਥੱਲੇ। 14.5 ਪੈ ਕੇ, ਪੈ ਕੇ। ਸਹੀ ਲਾਤੇ ਪੈਸੇ।
ਇਹ ਵੇਚ ਕੇ ਨਹੀਂ ਜਾਂਦਾ। ਚੱਲ
ਹਾਂ ਨਾ ਵੀ ਕੋਈ ਯਾਰ, ਕੋਈ ਮੁੜ ਜੂ ਪਏ ਕੀ
ਨਹੀਂ ਵੇਖਦੀ ਬੱਕਰੀ।
ਚਲੋ ਕੋਈ ਗੱਲ ਨੀ, ਗੁੱਸਾ ਨਾ ਕਰ,
ਪੈ ਖੰਨੀ ਜਮਾ
ਗੁੱਸਾ ਨਹੀਂ ਕਰਨਾ।
ਸਾਡੀ ਗੱਲ ਕਰ।
ਨਹੀਂ ਮੰਨਦੇ ਬਈ, ਗੁੱਸਾ ਤੇਰਾ ਕਹਿੰਦਾ ਯਾਰ।
ਉਰੇ ਕਰ ਹੱਥ,
ਲੈ ਲੈ,
ਠੀਕ ਹੈ ਨਾ?
ਬੱਕਰੀ ਵੇਚਦੇ ਆ,
ਵੇਚਦੇ, ਵੇਚਣ ਨੂੰ ਵੇਚਣ ਦੇ ਮਾਰੀ ਆਏ ਨਾ।
ਵੇਚਦੇ ਆ, ਸਮਝੇਗਾ ਗੱਲ ਨੂੰ ਜੀ ਕੁਛ ਯਾਰ।
ਵੇਚਦੇ ਵੇਚਦੇ।
ਕਰ ਦੇ।
ਪੂਰੀ 15 ਦੀ ਦਿੰਨਾ, ਉਰੇ ਕਰ ਹੱਥ, ਜਾਂ ਵੇਚਤੀ 15.5 ਦੀ।
ਨਹੀਂ ਹੁੰਦੀ।
ਜਾ ਹੋ
ਛੱਡ ਉਰੇ। ਆ ਤੇਰੇ ਵਰਗੇ ਸ਼ਿਕਾਰ ਅਸੀਂ ਬਹੁਤ ਕੁੱਟੇ ਨੇ।
ਨਹੀਂ, ਇਹ ਫਿਰ ਇਹਦੀ ਨਹੀਂ ਮੰਨਦੀ ਗੱਲ।
ਹਰ ਓਏ ਬਾਲੇ ਪੈਸੇ ਨਹੀਂ ਹੈਗੇ, ਪੱਠ ਨਗੋਜੇ ਵਰਗੀ ਲੈਤੀ ਤੈਨੂੰ, ਹੁਣ ਲੈ ਨਾ ਲੈ ਮਰਜ਼ੀ, ਅਗਲਾ ਮਨਾ ਲਿਆ।
ਨਹੀਂ ਨਹੀਂ ਹਾਂ ਨਹੀਂ ਨਹੀਂ, ਸਾਡੇ
ਕਿਉਂ ਵੀ ਅਗਲਾ ਮਨਾ ਲਿਆ, ਉਹ ਤੇਰੀ ਮਰਜ਼ੀ ਹੈ।
ਉਹ ਨਹੀਂ,
ਐ ਦੁੱਧ ਵੀ ਤਿੰਨ ਡੱਬੇ ਕੱਢੀ ਬਦਲਦੇ ਹੁੰਦੇ।
ਹਾਂ, ਉਹ ਤੇਰੀ ਮਰਜ਼ੀ ਹੈ, ਨਾ ਲੈ।
ਹਾਂ
ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ,
ਯਾਰ ਹੁਣ ਉਹਦਾ ਵਿਚਾਰਾ ਮਸਾਂ
ਹਾਂ, ਇਹ ਹਿੱਟੀ ਵੀ ਨਹੀਂ ਕੋਈ।
ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ।
ਮਨਾਇਆ ਯਾਰ ਯਾਰ।
ਓਏ ਗੱਲ ਸੁਣ ਭਾਈ ਸਾਹਿਬ, ਇੱਕ ਹੋਰ ਰਾਏ ਦਿੰਦਾ ਤੈਨੂੰ।
ਹਾਂ ਹਾਂ, ਨਵੀਂ ਪੱਠ ਹੈ ਇਹ,
ਜੇ ਤੂੰ ਅੱਜ ਪੱਠ ਲਿਜਾਵੇਂਗਾ, 10-12 ਹਜ਼ਾਰ ਦੀ ਲਿਜਾਵੇਂਗਾ, ਪਹਿਲਾਂ 6 ਕੇ ਸਾਲ ਝਾਕੀਆਂ ਉਹਦੇ ਬੂਥੜ ਕਰਨੀ, ਤੈਨੂੰ ਅੱਜ ਸੂਈ ਮਿਲਦੀ ਹੈ। ਓਏ ਨਹੀਂ, ਇੰਨੇ ਰੁਪਈਆਂ ਦੀ ਲੈਣਾ ਪੱਠ ਫਿਰ।
ਸੂਈ ਮਿਲਦੀ ਹੈ ਤਾਜੀ, ਨਵੀਂ ਪੱਠ ਹੈ। ਹੁਣ ਐ ਉਹ ਵੀ ਨਹੀਂ ਮਾਰਨਾ ਸੀ ਵਿਚਾਰਾ,
ਜਿੰਨੇ ਕਿ ਦਾ ਮਾਲ ਆ।
ਇਹ ਅਸੀਂ ਕਿਹੜੇ ਸੰਗਤ ਨੇ ਕਰਤੀ, ਆਪਾਂ ਕਰਤੀ ਯਾਰ, ਕੋਈ ਗੱਲ ਨਹੀਂ।
ਫਿਰ ਰਾਜੂ ਮੇਰੀ ਗੱਲ ਸੁਣ, ਆਪਾਂ ਤਾਂ ਪੈਸੇ ਲਾਈ ਗਏ ਤਾਂ ਘਟਿਆ ਵੀ ਨਹੀਂ।
ਉਹ ਕਟਾ ਤਾਂ ਹੋ ਯਾਰ 2500 ਰੁਪਏ ਥੱਲੇ ਮਾਰਿਆ ਹੁਣ 1
ਤੇ ਹੁਣ ਘਟਤਾ ਗਿਆ।
ਤੇ ਹੋਰ
ਲੱਖ ਤਾਂ ਸੀ ਨੇ
ਹਜੇ ਘਟਿਆ ਹੀ 18 ਤੋਂ ਤਾਂ ਸਿੱਧਾ 15.5 ਤੇ।
4,500 ਘਟਾਤਾ, ਹੋਰ ਕੀ ਕਰੂ ਅਗਲਾ?
30,000 ਰੁਪਇਆ ਮੰਗਦਾ ਹੀ।
ਤੇਰੀ 5-4000 ਦੀ ਤਾਂ ਡੂਢ ਮਹੀਨੇ ਨੂੰ ਪੱਠ ਜੀ ਵਿਕ ਜੂ।
ਨੇਮ ਨਹੀਂ ਹੋ ਜੂਗੀ, ਦੁੱਧ ਦੇਊ ਪੱਠ ਬਥੇਰਾ ਸੁੱਖਣਾ
ਬਾਈ ਤੇਰੀ
ਨਵੀਂ
ਅਰੇ ਪੱਠ ਵੀ ਗਰਾਊਂਡ ਤੇ
ਤੂੰ ਕਿੰਨੇ
ਬੱਕਰੀ ਆ।
ਲਿਆ ਕੇ
ਦੀ ਕਹਿਣਾ, ਸਹੀ ਦੱਸੀ ਯਾਰ ਪੂਰੀ।
ਸਹੀ ਆ ਉਹ ਤਾਂ ਵੈਸੇ।
ਨਾ, ਗਲਤ ਨਹੀਂ ਕਰਿਆ ਅਸੀਂ ਨੇ ਕੰਮ।
ਜਮਾ ਸਹੀ ਆ, ਜਮਾ ਸਹੀ ਆ।
ਜਾਂ ਤਾਂ ਕਹਿੰਦੇ ਹੀ ਨਾ ਇਹਨਾਂ ਨੂੰ।
ਅਗਲਾ ਦਿੱਤਾ ਤਾਂ ਹੈ ਨਹੀਂ, ਅਸੀਂ ਹਾੜੇ ਕੱਢ ਲਏ। ਕਿਉਂ ਬੰਤਿਆ? ਬੰਤੇ ਨੇ ਵੀ ਹਾੜੇ ਕੱਢ ਲਏ ਵਿਚਾਰੇ ਨੇ।
ਆਦਾ
ਰਾਜੂ, ਅਸੀਂ ਤਾਂ ਪੂਰਾ 15 ਦਵਾਂਗੇ ਜੇ ਦੇਣੀਆਂ ਨੇ।
ਖੜ ਖੜ ਓਏ ਖੜ,
ਐ ਯਾਰ ਘੱਟ ਕੇ ਵੀ
ਓ ਨਹੀਂ,
ਓਏ ਖੜ ਯਾਰ, 2 ਮਿੰਟ ਖੜ।
ਹਾਂ,
ਇਹ ਫੈਸਲੇ ਨੂੰ ਅਸੀਂ ਨਿਬੇੜਾਂਗੇ। ਜਿੰਨੇ ਔਤ ਮੁਕੱਦਮੇ ਨੇ ਮੈਂ ਮਿੱਠੂ ਨਿਬੇੜਦੇ ਆ।
ਹਾਂ ਹਾਂ ਹਾਂ
ਔਤ ਮੁਕੱਦਮੇ ਸਾਡੇ ਗਲ ਪੈਂਦੇ ਨੇ, ਸਹੀ ਤਾਂ ਪੈਂਦੀ ਹੀ ਨਹੀਂ।
ਹਾਂ। ਨਾ ਨਾ, ਸਾਡੇ ਕੋਲ ਪੈਂਦੇ ਨੇ।
ਠੀਕ ਹੈ।
ਠੀਕ ਹੈ ਗੱਲ? ਤੂੰ ਕਿੰਨੇ ਦੀ ਲਿਜਾ ਕੇ ਖੁਸ਼ ਹੈ?
ਸੌਰੀ ਸ਼ਕਤੀਮਾਨ।
ਇਹ ਤਾਂ 15 ਦੀ ਲੈ ਆ ਕੇ ਖੁਸ਼।
ਤੂੰ 15 ਦੀ ਲਿਜਾ ਕੇ ਖੁਸ਼ ਹੈ? ਠੀਕ ਹੈ ਗੱਲ ਮੇਰੀ?
ਹਾਂ ਹਾਂ,
ਦੋਏ ਪਾਸਿਓਂ ਲਿਖਾਈ ਤੇਰੀ ਤੂੰ ਆਪ ਕਰਾ ਲਈ, ਕੋਈ ਨਹੀਂ, ਅਸੀਂ ਉਹ ਇਨਸਾਨ ਨੂੰ ਮੋੜ ਦਨੇ ਪਿੱਛੇ।
ਚੱਲ ਕੋਈ ਗੱਲ ਨੀ।
ਉਹ ਸਾਨੂੰ ਤਾਂ ਫਿਰ ਉਹੀ ਹੋ ਗਿਆ ਯਾਰ।
ਲੈ ਮੇਰੇ ਹੁਣ ਕਿਸੇ ਪਾਸੇ ਵੀ ਨਹੀਂ ਭਜਦਾ ਤੂੰ।
ਹਾਂ ਹਾਂ, ਚੱਲ ਫੇਰ ਇਹਨੂੰ ਤੇਰਾ
ਇੱਕ ਪਾਸੇ
ਉਹ 200 ਲੱਗੂ ਤੇਰਾ,
100 ਹੀ ਲੱਗਦਾ, ਇਹਦਾ 400 ਜਾਂਦਾ, ਇਹਦਾ
500 ਮੁੜਿਆਗਾ।
ਫੇਰ ਵੀ ਤੇਰਾ 300 ਦਾ ਫਾਇਦਾ ਕਰਾਤਾ।
400 ਜਾਂਦਾ, ਤੇਰਾ 100 ਜਾਂਦਾ।
ਦੋਨੇ ਪਾਸੇ ਸੀ ਕਿਵੇਂ?
ਇਹ ਤਾਂ ਯਾਰ ਇਹਦਾ ਬੋਲਾਂ ਨੂੰ ਫੁੱਲ ਹੈ ਯਾਰ।
ਇੱਕ ਪਾਸੇ ਦੀ ਤਾਂ ਤੇਰੀ ਹੂ 100 ਹੀ ਵੱਧ ਲੱਗੂ।
100 ਦਾ ਤੇਰਾ ਲੱਗੂ ਹੀ ਲੱਗੂ, 100 ਇਹਦੇ ਵਾਲਾ ਵੀ ਤੂੰ ਹੀ ਨਹੀਂ।
15,000 ਚ 100 ਚ ਪੂ ਤੈਨੂੰ।
ਠੀਕ ਆ ਫਿਰ ਹੁਣ।
ਫਿਰ ਹੋਰ ਕੀ ਹੈ ਯਾਰ,
ਠੀਕ ਆ, ਠੀਕ ਆ,
ਚੱਲ ਮੈਂ ਕਹਿ ਦੇਣਾ ਸੌਦਾ ਹੋਏ ਤੋਂ ਬੈਕ ਮੋੜ ਸੌਦਾ।
ਅਸੀਂ ਫੈਸਲਾ ਗਲਤ ਕਰਦੇ ਹੀ ਨਹੀਂ ਹੈਗੇ। ਜੇ ਤੇ ਨਹੀਂ ਉਹ ਲੈਣੀ ਤਾਂ ਅਗਲਾ ਛੱਡਦਾ ਵੀ ਨਹੀਂ, ਬੱਕਰੀ ਲੈ ਕੇ ਜਾਊ।
ਹਾਂ,
ਔਰ ਇਹਦੀ ਅਸੀਂ ਵੇਚਾਂਗੇ ਵੀ ਹੁਣ।
ਓਏ 100 ਹੀ ਵਧਿਆ ਬਾਈ।
ਹਾਂ,
100 ਹੀ ਵਧਿਆ,
ਠੀਕ ਆ, ਠੀਕ ਆ, ਠੀਕ ਆ।
ਨਾ ਦੋ ਜੇ ਵਰਗੀ ਥੱਲੇ ਪੱਟ ਹੈ।
100 ਤਾਂ ਤੇਰਾ ਲੱਗੂ ਲੱਗੂ, 100 ਹੀ ਯਾਰ, 100 ਪਿੱਛੇ ਕੀ ਗੱਲ ਹੈ? 100 ਤਾਂ ਤੇਰਾ ਊਂ ਹੀ ਲੱਗੂ।
ਉਹ 400 ਦਾ ਤੈਨੂੰ ਵਾਪਸ ਕਰੀ ਗਿਆ, ਹੋਰ ਕੀ ਤੈਨੂੰ 100 ਵੀ ਨਹੀਂ ਲਾ ਸਕਦਾ ਮੈਂ, ਤੈਨੂੰ 400 ਛੱਡਾਂ ਯਾਰ।
400 ਤੈਨੂੰ ਇੱਕ ਮਿੰਟ, 400 ਪੰਚਾਇਤੀ ਲਟਾਉਣਾ ਨਹੀਂ, ਬੈਕ ਮੋੜ ਸੌਦਾ 400 ਦੀ ਇਹਨੂੰ ਪੱਲੋਂ ਦੇ ਦਿਆਂਗੇ।
ਓਏ ਉੱਥੇ 200 ਲੱਗੂ ਤੇਰਾ।
100 ਤਾਂ ਫੇਰ ਊਂ ਵੀ ਲੱਗੂ,
100 ਤਾਂ ਲੱਗੂਗੀ।
200 ਹੀ ਆ।
ਅਸੀਂ ਤਾਂ ਲਵਾਂਗੇ, ਦੋ ਜਣੇ ਫਿਰਦੇ ਆ ਤੇਥੋਂ, ਅਸੀਂ ਕਿਵੇਂ ਛੱਡਾਂਗੇ ਤੈਨੂੰ?
ਕਿੰਨੇ ਚ ਪੈ ਗਈ?
ਅਸੀਂ ਪਕਾਈ ਨਹੀਂ ਕਰ ਰਹੇ।
ਉਹ ਭਰਾਵਾ 16 17 ਚ ਪੈ ਗਈ।
ਫਿਰ ਵੀਡੀਓ ਚ ਅਗਲਾ ਕਹਿੰਦਾ ਪੈਸੇ ਮੰਗ ਲਏ ਰਾਜੂ ਰੇ ਨੇ, ਤੁਹਾਡੇ ਵਰਗਿਆਂ ਨੇ ਮੰਗਣ ਲਾਤੇ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਯਾਰ।
ਅਸੀਂ ਮੰਗਦੇ ਨਹੀਂ ਹੁੰਦੇ ਤੇ
ਓਏ ਨਹੀਂ ਰਾਜੂ, ਤੈਨੂੰ ਆਏ ਨਹੀਂ ਕਹਿੰਦੇ, ਜਿਹੜਾ ਤੇਰਾ ਹੱਕ ਆ ਉਹ ਤਾਂ ਦੇਣਾ ਹੀ ਦੇਣਾ
ਉਹ ਤਾਂ
ਆਹ ਦੋ
ਯਾਰ।
ਦੇਵਾਂਗੇ,
ਫਿਰਦੇ ਅਸੀਂ, ਸਾਡੇ ਵੀ ਜਵਾਕ ਹੋਣੇ
ਓਏ ਉਹ ਤਾਂ ਦਵਾਂਗੇ ਤੈਨੂੰ।
ਬਾਈ ਥੋੜਾ ਪਿੱਛੇ ਹੋ ਜਾਣਾ ਯਾਰ
ਘਰ ਦੇ ਨਹੀਂ ਤੈਨੂੰ।
ਚਲੋ ਹੁਣ ਕੋਈ ਗੱਲ ਨਹੀਂ,
ਬਾਈ।
ਉਹ ਜਾ, ਉਹ ਬੰਦਾ ਮੰਨ ਗਿਆ ਸਿਆਣਾ ਵਿਚਾਰਾ।
ਉਹ ਤੈਨੂੰ ਜਿਹੜਾ ਤੁਸੀਂ ਇਹਨੂੰ ਦੇਵੋਗੇ 400 ਤੁਹਾਡਾ ਉਹ ਵੀ ਘਟਾਤਾ।
ਉਹ ਤਾਂ ਯਾਰ ਇਹ ਤਾਂ ਪੰਚਾਇਤ ਦੇ ਬੋਲਾਂ ਨੂੰ ਫੁੱਲ ਹੈ ਯਾਰ।
ਇਹ ਤਾਂ ਵਿਚਾਰਾ ਬੰਦਾ ਪੰਚਾਇਤ ਦੀ ਮੰਨ ਗਿਆ ਯਾਰ।
ਉਹ 400 ਤੁਹਾਨੂੰ ਘਟਾ ਹੀ ਦਿੱਤਾ ਜਿਹੜਾ ਇਹਨੂੰ
ਉਹਦਾ ਬੋਲਿਆ ਹੀ ਨਹੀਂ ਕੁਛ।
ਉਹਦੀ ਬੱਕਰੀ ਐ ਮੁਫਤ ਕਿਵੇਂ ਦਵਾਈਏ ਅਸੀਂ ਤੈਨੂੰ?
ਦੇਵੋਗੇ।
ਹੈਂ ਬਾਈ, ਮੇਰੀ ਗੱਲ ਸੁਣੋ ਯਾਰ, ਇਹ ਕਹਿੰਦਾ ਮੇਰੇ ਬੱਕਰੀ ਵੀ ਮਹਿੰਗੀ ਆ, ਠੀਕ ਆ, ਇਹ ਕਹਿੰਦਾ ਰਹਿਣ
ਹਾਂ ਹਾਂ, ਇੱਕ ਗੱਲ ਦੱਸ ਬਈ, ਸੁਣ, ਸਾਨੂੰ ਉੱਥੋਂ ਲਿਆ ਕਹਿੰਦਾ ਉੱਥੇ ਬੱਕਰੀ ਖੜੀ ਆ, 20,000 ਮੰਗਦਾ ਹੈ।
ਬਾਈ ਥੋੜਾ ਪਿੱਛੇ ਹੋ ਜਾ ਯਾਰ।
ਹਾਂ, ਤੇ ਮੈਂ ਤੈਨੂੰ ਕੀ ਕਿਹਾ ਸੀ ਰਾਜੂ?
ਸਾਨੂੰ ਰਾਜੂ ਕਹਿੰਦਾ 14-15 ਦੀ ਦਵਾ ਦੇ। ਇਹ ਅਸੀਂ ਉੱਥੇ ਹੀ ਕੇਸ ਨਿਬੇੜਤਾ, ਸਾਡੀ ਤਾਂ ਕੋਈ ਗਲਤੀ ਨਹੀਂ।
ਹਾਂ ਵੀ 14 ਦਾ ਹੀ ਲਾ ਦਿਆਂਗੇ, 15 ਦਾ ਹੀ ਹੱਥ।
ਕਿਹਾ ਨਹੀਂ ਤਾਂ
ਹਾਂ,
ਤੇ 15,200 ਦੀ ਤਾਂ
ਆ ਵੀਡੀਓ ਬਣ ਰਹੀ ਹੈ
15 15 15
ਪਈ ਆ।
ਤੈਨੂੰ 15 ਸੁਣ, ਓ
15 200 ਦੀ ਬਣ ਗਈ
ਤੇ 15 ਖੜ ਜਾ ਯਾਰ, ਸਹੀ ਆ ਮਿੱਠੂ।
ਖੜ ਜਾ, ਮੈਂ ਮਾਰੂ ਥੱਪੜ ਮਾਰ ਜੀ। ਗੱਲ ਸੁਣ ਲੈ 2 ਮਿੰਟ, ਮੈਂ ਕਰੂੰ ਫੈਸਲਾ।
ਖੜ ਜਾ 2 ਮਿੰਟ, 2 ਮਿੰਟ, ਉਹ ਗਰਮ ਹੋ ਜਾਂਦਾ ਛੇਤੀ।
ਗੱਲ ਸੁਣ ਮਿੱਠੂ, ਖੜ ਜਾ ਮੜ ਜਾ। ਤੈਂ ਕਿਹਾ ਸੀ 15 ਦੀ ਨਿਬੇੜੋ, ਤੇਰੀ 15 ਦੀ ਲੈ ਕੇ ਉੱਥੇ 100 ਰੁਪਏ ਲਿਖਾਈ ਨਹੀਂ ਲੈਣਗੇ।
ਹਾਂ
ਜੇ ਤੂੰ 100 ਇਹਦਾ ਦੇ ਦੇਗਾ, ਕਿਹੜਾ ਮਰਦਾ ਹੈ? ਉਹ ਕਿੰਨਾ ਘਟਾਤਾ ਸੀ ਨੇ, 500 ਰੁਪਿਆ ਸੀ ਮੋੜ ਕੇ ਘਟਾਤਾ।
ਜੇ ਬੱਕਰੀ ਵੀ ਤੂੰ ਦੇਖ, ਗੱਲ ਤਾਂ 100 ਦੀ ਐ, ਗੱਲ ਤਾਂ ਹੁਣ 100 ਦੀ
ਇਹਦਾ ਆਪਦੀ ਲਿਖਾਈ ਕਰਾ ਕੇ ਲੈ ਜਾਂਗੇ।
100 ਰੁਪਿਆ ਤੁਹਾਡਾ ਲਿਖਾਈ
ਓ ਯਾਰ
ਨਾ ਮਾੜੀ ਹੋ ਗਈ ਇਹ।
ਲੱਗੂ। ਜਾ ਯਾਰ,
ਛੱਡ 100 ਵੀ ਛੱਡਿਆ, ਅਸੀਂ ਆਪਦਾ ਦੇ ਦਿਆਂਗੇ 100। ਲੈ ਫੜ 15 ਫੜੀ ਆ, ਹੋ ਗਈ ਬੱਕਰੀ।
ਫੜ, ਸਾਡੀ ਦਲਾਲੀ ਫੇਰ ਹੁਣ ਲੈ ਬਈ ਇਹਨਾਂ ਨੂੰ ਬੱਕਰੀ ਆ ਗੱਲ ਸੁਣ ਲੈ,
ਹੁਣ ਪੰਚਾਇਤ ਵੀ ਨਹੀਂ
ਲੈ ਫੜਾ ਪੱਟਾ ਕਾਕਾ ਸਾਡਾ ਹਜੇ ਪੈਸੇ ਪਹਿਲਾਂ ਬੱਕਰੀ ਆਪਣੇ ਹੱਥ 'ਚ ਰੱਖ।
100 ਫੜ ਕੋਈ ਨਹੀਂ, ਕੋਈ ਨਹੀਂ।
ਸਾਈ ਵਾਲਾ
ਆਹੋ,
ਰਾਜੂ ਨੂੰ ਫੜਾ ਦੇ, ਰਾਜੂ ਨੂੰ 100 ਸਾਈ।
ਅੰਕਲ, ਅੰਕਲ।
ਇਹ 100 ਕਿਹਦਾ ਜੀ? ਇਹ ਸਾਈ ਤੁਹਾਡੀ ਫੜੋ, ਇਹ ਥੋੜੀ ਖੜੋ ਬਈ, ਵੀਡੀਓ ਬਣਾਓ ਮੁੰਡਿਓ। ਓ ਬਾਈ, ਵੀਡੀਓ ਬਣਾਓ।
ਬਾਈ, ਖੁੱਲਿਆ ਆਇਓ, ਖੁੱਲਿਆ ਆਇਓ, ਉਹ ਖੜਾ ਖੁੱਲਾ ਕਰ ਲਓ।
ਆ ਫੜ, ਤੇਰੀ ਸਾਈ ਕਿਹੜੇ ਨੇ ਦਿੱਤੀ ਹੈ?
ਆਪਣੀ ਐ, ਰੱਖ ਤੂੰ, ਰੱਖ ਕੋਲੇ ਕੇ ਰਾ, ਕੋਲੇ ਰੱਖ।
ਅੱਛਾ, ਵਿੱਚੇ ਪਊ।
100 100 ਵਾਲੇ ਆ, 100 100 ਵਾਲੇ ਆ।
ਉਹ ਬੰਦਾ ਸਿਆਣਾ ਵਿਚਾਰਾ ਮੰਨ ਗਿਆ।
ਆਹੋ, ਤੇਰੇ ਆਇਆ ਤਾਂ ਆਉਂਦਾ ਨਹੀਂ।
100 ਫੜਾ ਦੇ।
100 ਹੋਰ ਦੇ ਦੇਂਗੇ ਕੀ 100।
ਫੇਰ ਕਹਿੰਦੇ ਨੇ ਦਲਾਲ ਮਾੜੇ ਨੇ। ਉਹ ਦਲਾਲ ਨਹੀਂ ਮਾੜੇ ਹੈਗੇ, ਇਹ ਆਪ ਵਪਾਰੀਓ ਵਿੱਚ ਇਹੋ ਜਿਹੇ ਹੋਣਗੇ ਨਾ ਦੋ ਚਾਰ, ਜਿਨ੍ਹਾਂ ਨੂੰ ਵੇਚਣ ਦਾ ਪਤਾ ਨਹੀਂ ਹੁਣ ਜਾਣ ਜੇ, ਉਹ ਗਾਲਦੇ ਨੇ ਗੰਡੇ।
ਚੱਲ ਚੱਲ ਚੱਲ, ਬਣਾ, ਇਹ ਤਾਂ ਬਣਾਉਣ ਵਾਲੀ ਹੈ।
ਜਿਹੜੇ ਅਸਲੀ ਪੱਕੇ ਵਪਾਰੀ ਨੇ, ਉਹਨਾਂ ਦਾ ਮਾਲ ਤਾਂ
ਰਾਜੂ ਤੇਰੇ
ਉਰੇ ਤਾਂ ਆ ਜਾ।
ਇੱਥੇ ਫੜਾ ਦੇ।
ਓਏ ਉਰੇ ਆ,
ਓਏ ਉਰੇ ਕੰਨ ਚ
ਦਲਾਲੀ ਕਰ।
ਔਰ ਪੈਸੇ ਦਾ ਗਿਣਵਾ ਲਿਆ ਯਾਰ ਤੂੰ ਤਾਂ।
500
ਇਹ ਮਿਹਨਤ ਕਰਨਗੇ ਵੀ ਤੂੰ 100 ਲੈ ਲਾ।
ਕੰਟਰੋਲ ਤਾਂ ਹੁਣ ਅੱਕੇ ਫਿਰਦੇ ਆ ਯਾਰ।
ਦੇ ਦੇ ਫਿਰ।
ਉਹਦਾ ਤੁਸੀਂ ਕੱਟ ਵੱਢ ਕੇ ਕਰਦਿਆ ਕਰੋ ਕੰਟਰੋਲ, ਜਿਹੜਾ ਅਣਜਾਣ ਬੰਦਾ ਵੀਡੀਓ ਬਣਾਉਂਦਾ ਉਹਨੂੰ ਪਤਾ ਨਹੀਂ ਇਹਦਾ ਕੀ ਬੋਲ ਗਏ।
ਹਾਂ,
ਹੁਣ ਇਹ ਤਾਂ ਗੁੱਸੇ ਆਏ ਨੇ ਬੋਲਣੀ ਹੈ ਬਾਈ।
ਹੋ ਗਿਆ ਹੁਣ।
ਉਹ ਜੇਬ ਪਾਟ ਗਈ, ਰੁਪਈਏ ਖਿੱਚ ਖਿੱਚ ਕੱਢ ਰਿਹਾ। ਹੋਰ ਆ ਦੇਖ ਲੈ, ਵੀਡੀਓ ਬਣਾ ਲੈ ਜੇ।
ਹੁਣ ਉਰੇ ਲਿਆਣਾ ਖਿੱਚ ਕੇ।
ਓਏ ਉਰੇ ਆ ਜਾ।
ਆਇਆ ਸਿਰ ਦੇ ਸਾਈਆਂ।
ਹਜ਼ਾਰ ਲੈਨੇ ਆ, ਇਹ ਦੇਣੇ ਦੇ ਦੇ, ਕਹਿੰਦਾ ਅਸੀਂ ਨਹੀਂ ਧੱਕਾ ਕਰਦੇ। ਦੋ ਫਿਰਦੇ ਮਲੰਗਾ ਸੀ ਤੁਰੇ ਘਰੇ ਮਾਰੋ।
ਸਹੀ ਹੈ, ਮੈਂ ਲੈ
ਕੀ ਕਰੀਏ, ਜਾਂਦੇ ਚੋਰ ਦੀ ਪੱਕੇ ਗਈ, ਪਰਨਾ ਹੀ ਲੈ ਲੈ ਯਾਰ, ਦੇਖੀ
ਹੈ।
ਉਹਨਾਂ ਕੋਲ ਚੱਲ ਆਪਣੇ।
ਕੀ ਗੱਲ ਆ, ਬਾਹਲਾ ਹੀ ਰੌਲਾ ਜਿਹਾ ਪਾਈ ਜਾਂਦੇ ਹੋ ਤੁਸੀਂ।
ਪਰਨਾ ਹੀ ਲੈ ਲੈ ਓਏ। ਔਰ ਕਿਹੜਾ ਲੱਗ ਰਿਹਾ ਮਰਨ ਤੜਕੇ ਦੇ ਚ।
ਚੱਲ ਲੰਗਰ ਤੋਂ ਚੌਲ ਖਾ ਕੇ ਲਿਆਵਾਂ ਤੈਨੂੰ।
ਪੱਟ ਦੇ ਓਏ।
ਚੱਲ ਭੁੱਖਾ ਕਿਵੇਂ ਰਹਿ? ਚੱਲ ਚੌਲ ਖਾ ਕੇ ਆ ਲੰਗਰ ਤੋਂ।
ਖਾਇਆ ਮੈਂ ਤਾਂ।
ਚੱਲ ਖੀਰ ਖਵਾਵਾਂ, ਖੀਰ ਖਵਾਵਾਂ, ਦੁਕਾਨ ਤੇ ਖੀਰ ਹੈ।
ਉਹ ਅੱਜ ਖੀਰ ਹੀ ਖਾਂਦੇ ਆ।
ਖੀਰ ਹੀ ਖਾਂਦੇ ਬੰਤੇ ਨੂੰ ਲੈ ਜੀ ਨਾਲ।
ਹਾਂ, ਪਤਾ ਫੌਜ ਚ ਰਿਹਾ ਕਾਇ ਸਾਲ ਮਿਲਟਰੀ ਚ।
ਇਹ ਦੂਰੋਂ ਆਇਆ, ਦੂਰੋਂ ਆਇਆ, ਉਹ ਆਇਆ ਪੁੱਛੋ ਤੋਂ।
ਕਿੱਥੋਂ ਕਿੱਥੋਂ ਆਇਆ? ਲੈ ਅਸੀਂ ਉਹ ਧਨੌਲੇ ਤੋਂ ਗਾਹਾਂ ਦੜਬੇ ਤੋਂ ਆਏ ਆ।
ਆ ਧਨੌਲਾ ਖੜਾ, ਆ ਦਲਬਾ ਖੜਾ, ਤਾਂ ਉਹ ਪੁੱਛੋ ਤੋਂ ਆਇਆ।
ਓ ਜੇਬ ਪਾਟ ਗਈ ਰੁਪਈਏ ਗਿਣਦੇ ਗਿਣਦੇ ਦੀ, ਉਹਦਾ ਖਿੱਚ ਕੇ ਗੱਡੀਆਂ ਜਾਗਟੇ ਪਾੜਦੀ ਐ ਦੱਬੀ ਹੋਏ ਤੇ ਅੰਦਰ ਦੇ ਲੱਗੂ, ਇਹ ਪਤਾ ਨਹੀਂ ਖੁੰਦਾ ਜਾਣ ਬੰਦਾ ਜਿਹੜਾ ਮੰਡੀ ਚ।
ਥੱਲੇ ਤੁਰ ਗਏ ਹੋਣਗੇ।
ਉਹਨਾਂ ਨੇ ਲਿਆ।
ਓਏ ਆ ਜਾ ਉਰੇ।
ਪੈਸੇ ਫੜ ਲਿਆ।
ਲਓ ਜੀ, ਐ ਤਾਂ ਮਜ਼ਾਕ ਤਾਂ ਕਰਨੀ ਅਸੀਂ।
ਹੈਂ? 15,000 ਥੋੜਾ ਵੱਧ ਹੋਇਆ ਸੀ ਬੰਦੇ, ਫਿਰ ਬੈਕ ਹੋਇਆ ਫਿਰ ਮਗਰੋਂ ਦੁਬਾਰੇ।
200 ਘੱਟ 15 ਹੋ ਗਏ।
ਹਾਂ ਹਾਂ, 800 ਆ, 200 ਘੱਟ 200 ਬਸ ਆਉਂਦਾ ਬਸ।
ਬਾਕੀ ਸਾਡੇ ਤਾਂ ਮੰਗਾ ਲੈ।
ਹਾਂ ਹਾਂ, ਸਾਰਾ ਕੰਮ ਮੰਗਾਵਾਂਗੇ।
ਉਹ ਸਾਡੇ ਵੀ ਮੰਗਾ ਪਈ, ਇਹ ਚ ਕੀ ਸੰਗ ਹੈ?
ਉਹ ਛੋਡੇ ਵੀ ਆਉਣਗੇ।
ਤੜਕੇ ਦੇ ਮੁੱਛਾਂ ਨੂੰ ਵੱਟੇ ਦੇਈ ਫਿਰਦੇ ਨੇ ਮਿੱਠੂ ਨਹੀਂ ਦਾ ਵਿਚਾਰੇ।
ਉਹ ਯਾਰ
ਆ ਦੇਖ।
ਮਿੱਠੂ ਨਾ ਆਖਿਆ ਕਰ, ਸਦੀਕ ਆਖਿਆ ਕਰੇ ਤੇ।
ਸਦੀਕ।
ਕੋਈ ਨਹੀਂ,
ਕੁਛ ਵੀ ਨਹੀਂ ਬਣਿਆ ਹੈਗਾ ਯਾਰ।
ਕੁਛ ਨਹੀਂ ਬਣਿਆ ਕਹਿੰਦਾ।
ਆਪਦੇ ਕੱਢ ਲੈ, ਬਾਕੀ ਇਹਨਾਂ ਦੇ
ਫੜ ਜਾ 200 ਪਾ ਕੇ
ਹੈ
ਗੂਗਲ
ਬੱਕਰੀ ਦਾ ਨਵੇੜ ਦੇ।
ਹੈ
ਨਵੇੜਦਾ ਨਵੇੜਦਾ।
ਤੂੰ 200 ਪਾ ਕੇ ਬੱਕਰੀ ਦਾ ਨਵੇੜ ਦੇ, ਮੈਂ ਤੈਨੂੰ ਗੂਗਲ ਪੇ ਕਰਾ ਦਿੰਦਾ। ਸਾਰੇ ਪੈਸੇ
ਸਹੀ ਆ, ਕਹਿੰਦਾ ਪੱਲਿਓਂ ਪਾ ਦੇ ਤੈਨੂੰ, ਕਹਿੰਦਾ
ਉਹ ਤਾਂ ਮੁੰਡੇ ਦੇ ਕਰਾ ਦੇ,
ਪਾ ਦੇ ਰਾਜੂ, ਕੋਈ ਨਹੀਂ।
200।
ਉਹ ਮੁੰਡੇ ਦੇ ਪਵਾ।
ਤੂੰ 200 ਪਵਾ ਕੇ
ਹਾਂ,
200 ਪਾ ਕੇ ਪੂਰਾ
ਆਪਦੇ ਕੋਲੋਂ
ਬੱਕਰੀ ਦਾ
ਲੈ, ਮੈਂ ਮੇਰੇ ਪੱਲਿਓ ਦੇ ਦੇਣਾ ਯਾਰ, ਕੋਈ ਨਾ।
ਪੂਰਾ 15 ਕਰ ਦੇ।
ਇਹ ਆ ਚੱਕ।
ਆ ਚੱਕ ਹੋ ਗਿਆ ਪੂਰਾ
ਆ
ਬੱਕਰੀ ਦਾ ਨਵੇੜ
15।
ਲੈ, 200 ਪੱਲਿਓ ਦੇ ਦੇਣੇ ਭਾਈ।
ਹਾਂ, ਤੇ ਤੈਨੂੰ ਗੂਗਲ ਪੇ ਕਰਾ।
ਕਰਾ ਦੀ ਕਰਾ।
ਬਸ ਸੈੱਟ ਹੈ ਨਾ।
ਹਾਂ ਹਾਂ, ਬਸ ਇਹ ਬਾਈ ਦਾ
ਚੱਲ ਗਿਣ ਵੀ।
ਲੈ ਲੈਣ ਤੇਰਾ ਬੱਚਾ ਤਾਂ ਥੱਲੇ ਛੱਡ ਦੇ।
ਇਹ ਤਾਂ ਆ ਗਿਆ ਰੁਪਈ ਤਾਂ ਮੇਰੀ ਗਿਣ ਲੈ, ਮੈਂ ਤੇਰੀ ਮੁੱਠੀ ਜੀ।
ਬੱਚਾ ਤੂੰ ਫੜ। ਇਹ ਗਿਣ ਲੈਣੇ ਤਾਂ
ਨਹੀਂ ਆ ਗੋਡਿਆਂ 'ਚ ਲੈ ਲੈ ਓਏ, ਇਹਨੂੰ ਐ ਲੈ ਲੈ ਵਿਚਾਰੀ
ਗਣਾਊਗਾ ਇਹ।
ਐ ਵੀ ਕਰੋ।
ਨੂੰ। ਲੈ ਦੱਸ, ਬੱਚੇ ਨਹੀਂ ਚੁੰਗਣ ਦਿੰਦੇ। 500 ਦਾ ਲੋਟ ਹੋ ਗਿਆ ਹੈ।
ਹਾਂਜੀ,
ਭਾਈ।
ਸਾਈ ਤੁਹਾਨੂੰ ਦੇ ਤਾਂ ਦਿੱਤੀ,
ਇੱਕ ਗਿਣਾ ਦੇ।
ਦੇਤੀ ਯਾਰ 100 ਰੁਪਿਆ ਵਿੱਚ ਪਾਤਾ
ਸਾਈ ਦੇਤੀ।
ਮੋੜ ਤਾਂ ਦਿੱਤੀ
ਸਾਈ ਸਾਰਿਆਂ ਸਾਹਮਣੇ
ਠੀਕ ਆ, ਠੀਕ ਆ,
ਤੁਹਾਨੂੰ।
ਮੋੜੀ
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਪਾਤਾ ਵਿੱਚ 100 ਰੁਪਿਆ।
ਜਾ ਉਹ ਤੁਹਾਡੇ ਜੇ ਨਾ ਪੰਚਾਇਤ ਹੋਵੇ
ਚੱਲ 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 ਚੱਲ
ਉਹ ਠੀਕ ਆ, ਠੀਕ ਆ।
ਕਹੋਗੇ ਰਾਜੂ ਨਹੀਂ ਖਾ ਗਏ।
ਉਹ
ਚੱਲ ਚੱਲ
ਓ ਯਾਰ,
ਨਹੀਂ ਨਹੀਂ, ਠੀਕ
ਅੰਕਲ।
ਕਿਵੇਂ ਖਾ ਜੂਗਾ?
ਆ, ਠੀਕ ਆ।
100 ਨਾਲ ਕੀ ਹੋ ਜੂ?
ਇੱਕ ਨੋਟ ਦੇ ਦਿੰਦਾ।
ਅੱਛਾ, ਆ ਚੱਕ, 2000
ਇੱਕ ਦੇ।
ਆ ਚੱਕ, ਆ ਚੱਕ, ਦੋ ਹੋ ਗਿਆ।
ਹੋ ਗਿਆ। ਉਹ ਲੈ, ਮੈਂ ਭੁੱਲ ਗਿਆ ਸੀ।
ਆ ਚੱਕ, ਦੋ ਹੋ ਗਿਆ। ਆ ਦੋ ਹੋ ਗਿਆ, ਦੋ ਹੋ ਗਿਆ, ਦੋ ਹੋ ਗਿਆ, ਦੋ ਹੋ ਗਿਆ।
ਆ ਦੋ ਹੋ ਗਿਆ ਜੀ।
2000, 3000, 4000, 5, 6, 7,
ਹਾਂ, ਖੜਾ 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 ਖੜਾ, ਕਾਲ ਨਾ ਕਰ।
ਖਾਣ ਨਾਲ ਚੱਲਦਾ ਕੰਮ ਇਹਦੇ ਕੋਲ
8, 9, 10, 11, 12,
ਅਰੇ ਮਸਾ ਬੜਾ ਕੰਮ ਸਾਡਾ ਕਹਾ ਕਰਨੀ ਪਊਗੀ।
13।
13, 14, 15। ਬਾਬੇ ਦਾ ਤਾਂ ਕੰਮ ਬਣ ਗਿਆ,
ਵਾਹ, ਬਾਬੇ ਦਾ ਬਣ ਗਿਆ, ਸੈੱਟ ਹੋ
ਵੈਰੀ ਗੁੱਡ।
ਹੁਣ ਸਾਡਾ ਰਹਿ ਗਿਆ ਤੇਰੇ ਕਨੀ।
ਗਏ।
ਹੁਣ ਦੱਸ ਵੀ
ਠੀਕ ਹੈ ਜੀ।
ਆ ਛੋਰਾ ਕਿੱਧਰ ਗਿਆ ਗੁਰਦੀਪ?
ਸੈੱਟ ਆ ਕੰਮ?
ਓਏ ਅਜਾਬ ਲੈ ਖਾ ਗਿਆ ਬੱਕਰੀ।
ਸੈੱਟ ਆ ਕੰਮ ਹੁਣ?